ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ NEWS LAMBI ਚੈਨਲ। ਅੱਜ ਆਪਾਂ ਤੁਹਾਨੂੰ ਇੱਕ ਬਲੌਗ ਦਿਖਾਵਾਂਗੇ। ਅੱਜ ਆਪਣੇ ਘਰੇ ਆਏ ਨੇ ਬਾਬਾ ਜੀ, ਭਾਈ ਸਾਹਿਬ ਆਏ ਨੇ, ਭਾਈ ਸਾਹਿਬ ਗੁਰਪ੍ਰੀਤ ਸਿੰਘ ਜੀ ਬਣਵਾਲਾ ਵਾਲੇ। ਇਹਨਾਂ ਕੋਲੇ ਗੱਡੀ ਸੀ ਜੀ ਇੱਕ ਸਕੋਰਪੀਓ। ਤਾਂ ਗੱਡੀ ਸਕੋਰਪੀਓ ਦਾ ਏਸੀ ਸਾਨੂੰ ਖਰਾਬ ਬੜਾ ਕਰਦਾ ਸੀ, ਬਾਬਾ ਜੀ ਹਰੀ ਕਹਿੰਦੇ। ਤਾਂ ਫਿਰ ਇਹਨਾਂ ਨੇ ਚੇਂਜ ਕਰਤੀ ਤੇ ਇਹਨਾਂ ਨੂੰ ਆਪਣੇ ਚੈਨਲ ਵੱਲੋਂ, ਸਾਡੇ ਸਾਰੇ ਪਰਿਵਾਰ ਵੱਲੋਂ ਲੱਖ ਲੱਖ ਵਧਾਈਆਂ। ਬਾਬਾ ਜੀ, ਤੁਹਾਨੂੰ ਲੱਖ ਲੱਖ ਵਧਾਈਆਂ ਹੋਣ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ।
ਹਾਂਜੀ, ਗੱਡੀ ਲਈ ਇਹਨਾਂ ਨੇ ਹੋਂਡਾ ਅਮੇਜ਼ ਜੀ।
ਰੱਬ ਸਭ ਨੂੰ ਦੇਵੇ। ਗੱਡੀ ਉਹ ਜੇ ਵੈਸੇ ਪੁੱਛੋ ਤਾਂ ਬਹੁਤ ਵਧੀਆ ਸੀ, ਹੁਣ ਵੀ ਵਧੀਆ ਹੈ, ਕਿਉਂਕਿ ਅੱਗੇ ਆਪਣੇ ਜਾਣਕਾਰਾਂ ਕੋਲੇ ਜਾਣੀ ਆ ਉਹ, ਉਹਦਾ ਕੰਮ ਵਧੀਆ ਹੋਇਆ ਸੀ।
ਠੀਕ ਆ ਜੀ। ਠੀਕ ਆ ਜੀ। ਹਾਂਜੀ। ਅੱਛਾ।
ਪਰ ਮੇਨ ਗੱਲ ਇਹ ਹੈ ਵੀ ਜਦੋਂ ਆਪਾਂ ਜਾਂਦੇ ਸੀ ਨਾ ਕਿਤੇ ਉਖਲੀਆਂ 'ਚ, ਉਹ ਉੱਤੋਂ ਹਿੱਲਦੀ ਜਾਂਦੀ ਸੀ ਉੱਚੀ ਹੋਣ ਕਰਕੇ, ਜਾਂ ਮਤਲਬ ਜਦੋਂ ਆਪਾਂ ਜ਼ਿਆਦਾ ਤੇਜ਼ ਆ ਗੱਡੀ ਤੇ ਉਹਨੂੰ ਛੇਤੀ ਕਰਕੇ ਆਪਾਂ ਮੋੜ ਨਹੀਂ ਸੀ ਸਕਦੇ, ਗੱਡੀ ਉੱਚੀ ਹੋਣ ਕਰਕੇ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਠੀਕ ਆ ਜੀ। ਠੀਕ ਆ, ਠੀਕ ਆ ਜੀ। ਹਾਂਜੀ
ਤੇ ਤਾਂ ਕਰਕੇ ਥੋੜ੍ਹਾ ਜਿਹਾ ਬਾਕੀ ਆਪਾਂ ਜੋ 3-4 ਸਾਲ ਰੱਖ ਲਈ ਤੇ ਉਸ ਚੀਜ਼ ਤੋਂ ਵੀ ਕਈ ਵਾਰੀ ਆਪਾਂ ਨੂੰ ਜੀ ਅੱਕ ਜਾਂਦਾ ਹੈ।
ਹਾਂਜੀ ਹਾਂਜੀ।
ਜਿਵੇਂ ਪਹਿਲਾਂ ਨੋਵਾ ਰੱਖੀ ਸੀ ਤੇ ਆਪਾਂ ਉਹਨੂੰ ਨਿੰਦਦੇ ਨਹੀਂ ਵੀ ਮਤਲਬ ਐ ਸੀ, ਤੇ ਗੱਡੀ ਮਤਲਬ ਕੁੱਲ ਮਿਲਾ ਕੇ ਠੀਕ ਸੀ, ਵਧੀਆ ਸੀ ਆਪਾਂ ਨੂੰ, ਮਤਲਬ ਦੂਰ ਦੂਰ ਗਏ ਵੀ ਆਪਾਂ।
ਠੀਕ ਆ ਜੀ। ਹਾਂਜੀ ਹਾਂਜੀ। ਠੀਕ ਆ ਜੀ। ਹਾਂਜੀ ਹਾਂਜੀ।
ਤੇ ਵੈਸੇ ਇੱਕ ਐ ਸ਼ੌਂਕ ਸੀ ਕਿ ਆਪਾਂ ਵੈਸੇ ਅਸੀਂ 27-28 ਗੱਡੀਆਂ ਬਦਲਤੀਆਂ, ਮਰੂਤੀ, ਜੈਨ, ਬੜੀਆਂ ਬੜੀਆਂ ਜਿਹੜੀਆਂ ਇੰਡੀਕਾ ਉਂਡਕਾ ਸਾਰੀਆਂ ਰੱਖ ਕੇ ਦੇਖੀਆਂ ਸੀ, ਪਰ ਨਵੀਂ ਆਪਾਂ ਪਹਿਲੀ ਵਾਰੀ ਲਈ ਹੈ, ਤਾਂ ਕਰਕੇ ਫਿਰ ਹਾਂ ਸੈਕਿੰਡ ਹੈਂਡ ਲੈ ਲਈ, ਕਦੇ ਕੋਈ 5 ਸਾਲ ਚੱਲੀ, ਕੋਈ
ਹਾਂਜੀ। ਠੀਕ ਆ ਜੀ। ਬਹੁਤ ਬਦਲਤੀਆਂ ਫਿਰ ਤਾਂ ਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਵੀ ਉਹ ਆਪਾਂ ਸੈਕਿੰਡ ਹੈਂਡ ਹੀ ਲੈਂਦੇ ਰਹੇ। ਠੀਕ ਆ।
ਹਾਂ ਵੀ ਨਵੀਂ ਗੱਡੀ ਲੈਣ ਦੀ ਇੱਛਾ ਸੀ, ਰੀਝ ਸੀ ਇੱਕ।
10 ਸਾਲ। ਹਾਂ, ਤੇ ਬਾਕੀ ਨਵੀਂ ਦਾ ਚਾਅ ਵੀ ਹੁੰਦਾ ਤੇ ਨਵੀਂ ਕੰਮ ਵੀ ਵੱਧ ਦਿੰਦੀ ਹੈ।
ਅੱਛਾ ਅੱਛਾ ਅੱਛਾ। ਹਾਂਜੀ ਹਾਂਜੀ।
ਹੁਣ ਜਿਵੇਂ ਆਪਾਂ ਕਿਉਂਕਿ ਹੌਲੀ ਹੌਲੀ ਪਹਿਲਾਂ ਇਹ ਹੁੰਦਾ ਸੀ ਵੀ ਕਦੇ ਕਦਾਈ ਜਾਣਾ ਹੁੰਦਾ ਸੀ, ਹੁਣ ਪਹਿਲਾਂ ਇਹ ਸੀ ਵੀ ਮਹੀਨੇ ਦੇ ਵਿੱਚ 5 ਦਿਨ ਜਾਣਾ ਹੈ, 10 ਦਿਨ ਜਾਣਾ ਹੈ, ਫਿਰ ਹੌਲੀ ਵੱਧ ਗਿਆ ਵੀ 15 ਦਿਨ ਜਾਣਾ ਹੈ।
ਸਹੀ ਹੈ ਜੀ। ਠੀਕ ਆ ਜੀ। ਠੀਕ ਆ ਜੀ। ਹਾਂਜੀ ਹਾਂਜੀ। ਹਾਂਜੀ।
ਹੁਣ ਤੁਹਾਨੂੰ ਪਤਾ ਵੀ ਸਾਰਾ ਮਹੀਨਾ ਹੀ ਆਪਾਂ ਤੁਰੇ ਰਹਿੰਦੇ ਹਾਂ।
ਕਿਉਂਕਿ ਪ੍ਰੋਗਰਾਮ ਆਪਣੇ ਦੂਰ ਦੂਰ ਦੇ ਹਨਾ ਜੀ, ਪੰਜਾਬ ਹਰਿਆਣਾ ਰਾਜਸਥਾਨ ਚ ਤਾਂ ਆਈ ਜਾਂਦੇ ਆ।
ਹਾਂ,
ਅੱਛਾ, ਇਹ ਹੋਂਡਾ ਅਮੇਜ਼ ਆ ਬਾਬਾ ਜੀ?
ਤੇ ਹਾਂਜੀ ਹਾਂਜੀ, ਇੱਕ ਹੋਰ ਕਾਰਨ ਹੈ ਵੀ ਡੀਜ਼ਲ ਵਾਲੀਆਂ ਜਿਹੜੀਆਂ ਗੱਡੀਆਂ ਉਹ ਬੰਦ ਹੋ ਰਹੀਆਂ ਸਰਕਾਰ ਵੱਲੋਂ, ਇੱਕ ਦੋ ਕੰਪਨੀਆਂ ਜਿਵੇਂ ਕੀਆ ਜਾਂ ਕਰੇਟਾ ਆ ਰਹੇ।
ਠੀਕ ਆ। ਠੀਕ ਆ ਜੀ। ਹਾਂਜੀ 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 ਹਾਂਜੀ, ਇਹ ਵੀ ਸਹੀ ਗੱਲ ਆ ਬਿਲਕੁਲ ਜੀ। ਰੂਲ ਚੇਂਜ ਹੁੰਦੇ ਹੀ ਰਹਿੰਦੇ ਆ ਹਨਾ ਜੀ।
ਹਾਂ, ਤਾਂ ਕਰਕੇ ਵੀ ਜਿਵੇਂ ਆਪਾਂ ਦਿੱਲੀ ਜਾਣਾ ਹੈ ਜਾਂ ਦਿੱਲੀ ਨੂੰ ਲੰਘ ਕੇ ਅੱਗੇ ਫਰੀਦਾਬਾਦ ਜਾਂ ਹੋਰ ਕਿਤੇ ਜਾਣਾ ਤੇ ਆਪਾਂ ਨੂੰ ਵੀ ਦਿੱਕਤ ਨਾ ਆਵੇ।
ਹਾਂਜੀ ਹਾਂਜੀ ਹਾਂਜੀ।
ਉਹ ਹੁਣ ਸਕਾਰਪੀਓ ਦਾ ਥੋੜ੍ਹਾ ਇਹ ਵੀ ਸੀ ਵੀ ਉਹ 15 ਮਾਡਲ ਸੀ ਤੇ 25 ਹੋ ਗਿਆ ਤੇ ਉਹ ਦਿੱਲੀ ਨਹੀਂ ਸੀ ਜਾ ਸਕਦੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਅੱਛਾ ਬਾਬਾ ਜੀ, ਐਵਰੇਜ ਕਿੰਨੀ ਕੁ ਇਹਨਾਂ ਦੀ?
ਇਹ ਵੀ ਐਵਰੇਜ ਮਤਲਬ ਉਹਨਾਂ ਨੇ ਤਾਂ ਦੱਸਿਆ ਵੀ 20 ਦੀ ਦੇਊਗੀ, ਤੇ ਆਪਾਂ ਨੂੰ ਹਜੇ 200 ਕਿਲੋਮੀਟਰ ਚੱਲੀ ਹੈ ਤੇ 17-18 ਦੇ ਰਹੀ ਹੈ, ਤੇ ਹੋ ਸਕਦਾ ਵੀ 20 ਦੇ ਜੇ, ਜੇ ਨਾ ਵੀ 20 ਦੇਊਗੀ, 18-19 ਵੀ ਦੇਊਗੀ ਤਾਂ ਠੀਕ ਹੈ, ਸਕਾਰਪੀਓ ਨਾਲੋਂ ਸਸਤੀ ਪੈਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਬਾਕੀ ਜੀ ਕੁੱਲ ਮਿਲਾ ਕੇ ਡੀਜ਼ਲ ਤੇ ਪੈਟਰੋਲ ਬਰੋਬਰ ਹੀ ਆ, ਕੋਈ ਫਰਕ ਥੋੜਾ ਹੀ ਆ ਨਾ ਜੀ।
ਬਰਾਬਰ ਆ। ਇੱਕ ਆਪਣੇ ਕੋਲ CNG ਸੀ, ਉਹ ਫਿਰ ਆਪਾਂ ਕਿਤੇ ਆਪਾਂ ਜਾਂਦੇ ਹਾਂ, ਮੰਨ ਲਓ ਪਹਾੜਾਂ 'ਚ ਜਾਂਦੇ ਹਾਂ ਜਾਂ ਕਿਤੇ ਉਹ ਜਿਹੀ ਥਾਂ 'ਤੇ ਆਪਾਂ CNG ਦੇਖਣਾ ਪੈਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਉਹ ਵੀ ਹੋਂਡਾ ਵਾਲਿਆਂ ਦੇ ਸੀ ਨਾ ਜੀ?
ਉਹ ਹੋਂਡਾ ਸਿਟੀ ਸੀ, ਪਰ ਗੱਡੀ ਉਹ ਵੀ ਚੰਗੀ ਸੀ, ਪਰ ਉਹ ਫਿਰ CNG ਦਾ ਥੋੜ੍ਹਾ ਜਿਹਾ ਖਿਆਲ ਰੱਖਣਾ ਪੈਂਦਾ ਵੀ ਪਤਾ ਨਹੀਂ ਮਿਲੂ ਕਿ ਨਾ।
ਹੋਂਡਾ ਸਿਟੀ, ਹਾਂਜੀ। ਠੀਕ ਹੈ ਜੀ।
ਇਹ ਪੈਟਰੋਲ ਹਰੇਕ ਥਾਂ 'ਤੇ ਮਿਲਦਾ।
ਹਾਂਜੀ ਹਾਂਜੀ ਹਾਂਜੀ।
ਚਲੋ ਕੁੱਲ ਮਿਲਾ ਕੇ ਵੀ ਠੀਕ ਹੈ।
ਠੀਕ ਆ ਜੀ। ਹਾਂਜੀ
ਬਾਕੀ ਇਹਦਾ ਨਵੀਂ ਤਾਂ ਨਵੀਂ ਆ, ਨਾ ਕੋਈ ਟਾਇਰ ਨਾ ਕੋਈ ਹੋਰ ਕੁਛ ਨਹੀਂ ਦੇਖਣ ਦੀ ਲੋੜ।
ਹਾਂਜੀ। ਤੇ ਮਿੱਤਰੋ, ਬਾਬਾ ਜੀ ਹਰੀ ਥੋੜੇ ਲੇਟ ਹੋ ਗਏ, ਜੇ ਟਾਈਮ ਨਾਲ ਆਉਂਦੇ ਤਾਂ ਆਪਾਂ ਤੇਲ ਤੂਲ ਚੋ ਕੇ ਪੂਰਾ ਬਲੌਗ ਵਧੀਆ ਬਣਾਉਂਦੇ। ਉਮੀਦ ਕਰਦੇ ਹਾਂ ਤੁਸੀਂ ਜਰੂਰ ਸ਼ੇਅਰ ਕਰੋਗੇ। ਤਾਂ ਬਾਬਾ ਜੀ ਹਰੀ ਆਪਣੇ ਘਰੇ ਪਹੁੰਚੇ ਆ, ਜੀ ਆਇਆਂ ਨੂੰ ਬਾਬਾ ਜੀ ਹਰਾਂ ਨੂੰ ਪਰਿਵਾਰ ਸਮੇਤ ਪਹੁੰਚੇ ਆ। ਤਾਂ ਗੱਡੀ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਹੋਰ ਵੀ ਹਾਂਜੀ ਹਾਂਜੀ, ਸਭ ਨੂੰ ਮਹਾਰਾਜ ਦੇਵੇ, ਹਨਾ ਜੀ।
ਹਾਂਜੀ, ਆਪਾਂ ਤਾਂ ਕਹਿਣੇ ਵੀ ਜਿਹੜੇ ਆਪਣੇ ਗੁਰੂ ਕੇ ਸਿੰਘ ਹੈ, ਤੇ ਇਹ ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਨਾ ਘੋੜੇ ਹੁੰਦੇ ਸੀ ਸਿੰਘਾਂ ਕੋਲੇ ਘੋੜੇ, ਤੇ ਅੱਜ ਦੇ ਜ਼ਮਾਨੇ ਦੇ ਹਿਸਾਬ ਨਾਲ ਆਪਣੇ ਘੋੜੇ ਆ ਇਹ, ਹਨਾ।
ਹਾਂਜੀ ਹਾਂਜੀ ਹਾਂਜੀ, ਸਹੀ ਆ ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ। ਬਸ ਇਹ ਜਹਾਜ਼ ਹੀ ਗਿਣ ਲਓ ਜੀ, ਉੱਡੇ ਫਿਰਦੇ ਆ।
ਹਾਂ, ਆਪਣੇ ਜਹਾਜ਼ ਕਹਿ ਲਓ, ਘੋੜੇ ਕਹਿ ਲਓ।
ਤਾਂ ਕਿਰਪਾ ਰੱਖੇ ਵਾਹਿਗੁਰੂ ਇਹਨਾਂ ਦੇ ਸਭ ਤੇ, ਹਨਾ ਜੀ।
ਹਾਂਜੀ ਹਾਂਜੀ, ਤੇ ਸਿੰਘਾਂ ਨੂੰ ਇਸ ਚੀਜ਼ ਦੀ ਬੜੀ ਲੋੜ ਹੁੰਦੀ ਹੈ
ਹਾਂਜੀ
ਅੰਦਰੋਂ ਦਿਖਾ ਦਿਓ ਬਾਈ।
ਤੇ ਮਾਲਕ ਸਭ
ਬਿਲਕੁਲ। ਗੱਡੀ ਨਵੀਂ ਨੁੱਕ ਦੇਖ ਸਕਦੇ ਹੋ ਜੀ ਤੁਸੀਂ, ਨਿਊ ਬ੍ਰਾਂਡ ਨਿਊ ਮਾਡਲ ਦੇਖ ਸਕਦੇ ਹੋ ਤੁਸੀਂ। ਤਾਂ 2025 ਮਾਡਲ ਆ। ਤਾਂ ਦਿਖਾਉਣੇ ਪਿੱਛੇ ਵੀ 5-6 ਜਣੇ ਆਰਾਮ ਨਾਲ ਗੱਡੀ ਤੇ ਜਾਇਆ ਕਰਾਂਗੇ। ਆਪਣੇ ਚੈਨਲ ਤੇ ਵੀ ਬਾਬਾ ਜੀ ਹਰਾਂ ਦੇ ਲਾਈਵ ਚੱਲਦੇ ਰਹਿੰਦੇ ਆ NEWS LAMBI ਤੇ। ਡਿੱਗੀ ਵੀ ਬਹੁਤ ਖੁੱਲੀ ਆ, ਸਾਜ਼ ਆਪਣੇ ਹਾਰਮੋਨੀਅਮ, ਤਬਲਾ ਵਗੈਰਾ ਸਾਰੇ ਇਹਦੇ ਵਿੱਚ ਪੂਰੇ। ਹਾਂਜੀ ਰੱਖੇ।
ਇਹਦੀ ਡਿਜ਼ਾਇਰ ਨਾਲੋਂ ਥੋੜ੍ਹੀ ਜਿਹੀ ਵੱਡੀ ਹੈ ਡਿੱਗੀ।
ਹਾਂ, ਡਿਜ਼ਾਇਰ ਨਾਲੋਂ ਵੱਡੀ ਆ ਜੀ।
ਹਾਂ,
ਠੀਕ ਆ। ਤਾਂ ਉੱਪਰ ਲਾਈਟ ਵੀ ਹੈਗੀ ਆ ਡਿੱਗੀ ਦੇ, ਇਹ ਬਹੁਤ ਵਧੀਆ ਫੰਕਸ਼ਨ ਆ।
ਕਾਫੀ ਫੀਚਰ ਹੈਗੇ, ਜਿਵੇਂ ਆਪਾਂ 80 ਤੋਂ ਉੱਤੇ ਗੱਡੀ ਆਪਾਂ ਕਰਦੇ ਹਾਂ ਨਾ, ਤੇ ਫਿਰ ਇਹਦੇ ਵਿੱਚ ਬੱਤੀ ਆਉਂਦੀ ਆ, ਉਹ ਵਾਰਨਿੰਗ ਦਿੰਦੀ ਆ ਵੀ ਤੁਸੀਂ ਹੁਣ 80 ਤੋਂ ਜ਼ਿਆਦਾ ਵੱਧ ਗਏ।
ਹਾਂਜੀ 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 ਹਾਂਜੀ।
ਫਿਰ ਇੱਕ ਈਕੋ ਮੋਡ ਵੀ ਇਹਦੇ ਵਿੱਚ ਹੈਗਾ, ਉਹ ਜੇ ਆਪਾਂ ਸਮੂਥ ਚਲਾਵਾਂਗੇ ਵਧੀਆ ਆਰਾਮ ਨਾਲ ਤਾਂ ਉਹ ਈਕੋ ਹਰੀ ਬੱਤੀ ਚੱਲਦੀ ਹੈ।
ਠੀਕ ਆ ਜੀ। ਹਾਂਜੀ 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 ਹਾਂਜੀ
ਜਦੋਂ ਆਪਾਂ ਇਹਨੂੰ ਜ਼ਿਆਦਾ ਖਿੱਚਾਂਗੇ ਫਿਰ ਉਹ ਬੁੱਝ ਜੂਗੀ, ਫਿਰ ਇਹ ਦੱਸੂਗੀ ਵੀ ਹੁਣ ਤੁਹਾਡੀ ਐਵਰੇਜ ਨਹੀਂ ਆਉਣੀ।
ਹਾਂਜੀ ਹਾਂਜੀ ਹਾਂਜੀ, ਵੀ ਤੁਸੀਂ ਥੋੜ੍ਹਾ ਜਿਹਾ ਓਵਰ ਚਲਾ ਰਹੇ ਹੋ।
ਹਾਂ,
ਜੇ ਆਪਾਂ ਲਾਈਟਾਂ ਬੰਦ ਕਰਨੀ ਭੁੱਲ ਗਏ, ਵੀ ਆਟੋਮੈਟਿਕ ਬੰਦ ਹੋ ਜਾਂਦੀਆਂ ਆਪੇ ਹੀ। ਹੁਣੇ ਦੇਖਿਆ ਮੈਂ ਬੰਦ,
ਠੀਕ ਆ, ਠੀਕ ਆ, ਠੀਕ ਆ,
ਅੱਛਾ ਅੱਛਾ
ਆਹ ਦੇਖੋ ਹੋ ਗਈਆਂ ਬੰਦ, ਆ ਦੇਖੋ।
ਠੀਕ ਆ।
ਅੱਛਾ, ਵੀ ਇਹਨੂੰ ਪਤਾ ਵੀ।
ਹਾਂ ਹਾਂਜੀ, ਲਾਈਟਾਂ ਆਉਣਾ ਜਦੋਂ
ਹਾਂ
ਹਾਂਜੀ ਹਾਂਜੀ ਹਾਂਜੀ।
ਆਪਾਂ ਬਾਹਰ ਨਿਕਲੇ ਵੀ ਬਾਰੀ ਬੰਦ ਕਰਤੀ ਆ, ਵੀ ਆਪਾਂ ਨੂੰ ਕੋਈ ਪਤਾ ਨਹੀਂ ਗਾ ਵੀ ਲਾਈਟਾਂ ਚੱਲਦੀਆਂ, ਹੁਣ
ਹਾਂ,
ਠੀਕ ਆ ਜੀ।
ਆਟੋਮੈਟਿਕ ਬੰਦ ਹੋ ਗਈਆਂ ਲਾਈਟਾਂ।
ਇਹ ਨੌਲੇਜ ਦੇ ਰਿਹਾ ਜੀ ਸੋਨੂ, ਬਾਬਾ ਜੀ ਦਾ ਬੇਟਾ ਹੈ ਨਾ, ਤੇ ਨੌਲੇਜ ਤੁਸੀਂ ਨੌਲੇਜ ਬਹੁਤ ਹੈ ਇਹਨੂੰ।
ਨੌਲੇਜ ਇਹਨੂੰ ਬਹੁਤ ਹੈ, ਇਸੇ ਵਾਸਤੇ ਤਾਂ ਲਈ ਹੈ, ਇਸੇ ਦੀ ਗੱਡੀ ਹੈ।
ਇਹ ਇੱਕ ਕੰਪਿਊਟਰ ਹੀ ਆ ਜੀ ਪੂਰਾ। ਇਹ ਆਪਣੇ ਘਰੇ ਆਏ ਸੀ ਹਨਾ ਜੀ, ਤੇ ਥੋੜ੍ਹਾ ਜਿਹਾ ਹਨੇਰਾ ਹੋ ਗਿਆ ਤੇ ਬਾਬਾ ਜੀ ਦਾ ਪਰਿਵਾਰ ਵੀ ਆਇਆ, ਤੁਹਾਨੂੰ ਆਪਾਂ ਦਿਖਾਉਣੇ ਆ।
ਮੈंने ਕਹਿ ਕਹਿ ਕੇ ਦਵਾਈ। ਸਾਨੂੰ ਪਤਾ ਨਹੀਂ ਸੀ ਵੀ ਸਾਡਾ ਦਾਣਾ ਪਾਣੀ ਅੱਜ ਇੱਥੇ ਲਿਖਿਆ ਹਨਾ, ਤੇ ਵੈਸੇ ਆਏ ਸੀ, ਚਲੋ ਗੇੜਾ ਕੱਢਣਾ ਬਾਕੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਚਲੋ ਗੱਡੀ ਦੇ ਨਾਲੇ ਦਰਸ਼ਨ ਹੋ ਗਏ ਸਾਨੂੰ ਹਨਾ ਜੀ।
ਹਾਂਜੀ ਹਾਂਜੀ, ਤੇ ਤੁਹਾਨੂੰ ਸੱਚ ਘਰ ਦੀਆਂ ਮੁਬਾਰਕਾਂ, ਤੁਹਾਡਾ ਘਰ ਵੀ ਦਿਖਾਓ ਵੀ ਆਹ ਜਿਹੜਾ ਪੱਥਰ ਲੱਗਿਆ ਤੇ ਇਹ ਸਾਨੂੰ ਪਸੰਦ ਆਇਆ ਬੜਾ ਵਧੀਆ।
ਸੋਨੂ ਆ ਜਾ ਵੀ। ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਮਿਸਤਰੀ ਵੀ ਉਹਨਾਂ ਨੇ ਕਮਾਲ ਕੀਤੀ ਹੈ, ਤੇ ਜਿਹੜਾ ਤੁਹਾਡਾ ਮਟੀਰੀਅਲ ਹੈ ਇਹ ਵੀ ਬਹੁਤ ਵਧੀਆ ਲਾਇਆ।
ਹਾਂਜੀ ਹਾਂਜੀ ਹਾਂਜੀ। ਇਹ ਬਾਬਾ ਜੀ ਆਪਾਂ ਵੈਸੇ ਪਾਵਾਂਗੇ ਵਲੌਗ ਬਣਾ ਕੇ, ਇਹ ਜਿਵੇਂ ਪਹਿਲਾਂ ਸੀ ਉਹ ਵੀ ਆਪਾਂ ਵੀਡੀਓ ਬਣਾਈ ਹੋਈ ਆ, ਤੇ ਜਿਵੇਂ ਜਿਵੇਂ ਕੰਮ ਕਰੇ ਗਏ ਆ ਮਿਸਤਰੀ ਹਨਾ, ਚੰਗੇ ਆ ਮੁੰਡੇ ਵੈਸੇ, ਤਾਂ ਉਹਨਾਂ ਦੇ ਆਪਾਂ ਵਲੌਗ ਬਣਾਏ।
ਠੀਕ ਹੈ, ਅੱਛਾ, ਹਾਂਜੀ ਹਾਂਜੀ, ਠੀਕ ਹੈ। ਨਹੀਂ, ਲੁੱਕ ਸੋਹਣੀ ਬਣ ਗਈ ਹੁਣ। ਆਇਆ ਵੀ ਰਾਤ ਨੂੰ ਤਾਂ ਘੱਟ ਦਿਸਦਾ, ਪਰ ਆਪਾਂ ਦੇਖਿਆ ਵੀ ਬਹੁਤ ਵਧੀਆ ਬਣ ਗਈ।
ਹਾਂਜੀ ਹਾਂਜੀ, ਠੀਕ ਆ ਜੀ।
ਬਾਕੀ ਆ ਜਿਹੜੀ ਚੀਜ਼ ਆ ਇਹ ਤਾਂ ਕਿੰਨੇ ਸਾਲ ਜਾਂਦੀ ਨਹੀਂ।
ਹਾਂਜੀ, ਜਿਵੇਂ ਪੱਥਰ ਵਧੀਆ ਰਹਿ ਜਾਂਦਾ ਕੰਮ।
ਹਾਂ, ਬਹੁਤ।
ਕਲਰ ਜ਼ਿਆਦਾ ਸੀ ਬਾਬਾ ਜੀ, ਫਿਰ ਕੀ ਕਰੀਏ, ਕਲਰ ਨੂੰ ਤਾਂ ਹਟਾਉਣਾ ਹੀ ਪਊਗਾ ਨਾ। ਕਲਰ ਨੂੰ ਵਾਰ-ਵਾਰ ਪਲਾਸਟਰ ਕਰਾਉਣੇ ਤਾਂ ਫਿਰ ਵੀ ਕਿਰ ਜਾਂਦਾ ਸੀ, ਜਿਹਨੂੰ ਸ਼ੋਰਾ ਵੀ ਕਹਿ ਦਿੰਦੇ ਆ।
ਹਾਂਜੀ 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 ਹਾਂਜੀ। ਬਾਕੀ ਜਿਹੜਾ ਤੁਸੀਂ ਆਹ ਘਰ ਅੰਦਰੋਂ ਤਿਆਰ ਕੀਤਾ, ਇਹ ਤਾਂ ਕਿਆ ਬਾਤ ਹੀ ਹੈ, ਬਹੁਤ ਸੋਹਣਾ।
ਹਾਂਜੀ ਹਾਂਜੀ ਹਾਂਜੀ। ਬਸ ਜੀ ਆਪਾਂ ਤੁਹਾਨੂੰ ਵੇਖ ਕੇ ਕੀਤਾ ਜੀ, ਤੁਸੀਂ ਇੱਕ ਕਮਰਾ ਕੀਤਾ ਸੀਗਾ ਤੇ ਮੈਂ ਫਿਰ ਆਪਾਂ ਵੀ ਕਰ ਲਈਏ ਹਨਾ ਜੀ।
ਹਾਂ, ਹਾਂਜੀ ਹਾਂਜੀ। ਬਾਕੀ ਇਸ ਤਰ੍ਹਾਂ ਜਿਹੜੀ ਹੁਣ
ਬਾਅਦ ਚੋਂ ਕੀਤਾ ਕਿ ਪਹਿਲਾਂ ਕੀਤਾ ਹੋਇਆ ਸੀ?
ਬਸ ਤੁਹਾਨੂੰ ਵੇਖ ਕੇ ਕਰ ਲਿਆ ਜੀ।
ਹਰ ਹਰ ਸਮੇਂ ਬਾਣੀ ਚੱਲਦੀ ਹੈ ਘਰ ਦੇ ਵਿੱਚ ਨਾ, ਉਹ ਜਿਹੜਾ ਮਾਹੌਲ ਹੈ ਅੰਦਰ ਵੜਦਿਆਂ ਸਾਰ ਜਿੱਥੇ ਪੋਜ਼ੀਟਿਵਿਟੀ ਹੋਵੇ, ਜਿੱਥੇ ਬਾਣੀ ਦਾ ਪ੍ਰਵਾਹ ਚੱਲਦਾ ਹੋਵੇ, ਉਸ ਘਰ ਵਿੱਚ ਵੈਸੇ ਹੀ ਕਿਰਪਾ ਹੁੰਦੀ ਹੈ।
ਹਾਂਜੀ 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 ਹਾਂਜੀ, ਸਹੀ ਗੱਲ ਆ। ਹਾਂਜੀ ਹਾਂਜੀ।
ਅੰਦਰ ਵੜਦਿਆਂ ਸਾਰ ਪਤਾ ਲੱਗ ਜਾਂਦਾ ਵੀ ਇਸ ਘਰ ਵਿੱਚ।
ਹਾਂ, ਵੈਸੇ ਆਪਾਂ ਇੱਕ ਉਹ ਜਿਵੇਂ ਛੋਟੇ ਛੋਟੇ ਰੇਡੀਓ ਚਿੱਪ ਜੀ ਹੁੰਦੀ ਉਹ ਵੀ ਲਾਉਨੇ ਆ, ਤੇ ਉਹ ਥੋੜ੍ਹਾ ਜਿਹਾ ਉਹਦੇ 'ਚ ਨਾ ਤਕਨੀਕੀ ਫਾਲਟ ਪੈ ਗਿਆ।
ਠੀਕ ਹੈ, ਠੀਕ ਹੈ,
ਉਹਦੀ ਲੀਡ ਆਪਾਂ ਲਵਾਵਾਂਗੇ, ਸਿੰਪਲ ਲੀਡ ਚੱਲ ਜੂ ਇੱਕ ਬਾਹਰ ਦੀ, ਉਹ ਵੀ ਚੱਲਦੀ ਰਹਿੰਦੀ।
ਠੀਕ ਹੈ।
ਉਹਦੇ 'ਚ ਤੁਹਾਡੇ ਵੀ ਗੁਰਬਾਣੀ ਲੋਡ ਕੀਤੀ ਹੋਈ ਆ।
ਹਾਂ, ਉਹ ਆਪਣੇ ਸੁਖਮਨੀ ਸਾਹਿਬ ਤੇ ਸਾਰੇ ਉਹ ਜਿਹੜੇ ਆ ਜਾਣਗੇ।
ਹਾਂਜੀ ਹਾਂਜੀ, ਉਹ ਸਾਰੇ ਇਹਦੇ 'ਚ ਆਪਣੇ ਚਿੱਪ ਲੱਗੀ ਵੀ ਹੈ ਤੁਹਾਡੇ ਵਾਲੀ, ਰਿਕਾਰਡਿੰਗ ਸਾਰੀ ਕਰ ਲਈ ਸੀ ਆਪਾਂ। ਲਓ ਜੀ, ਸੋਨੂ ਹਰੀ ਤੇ ਬਾਬਾ ਜੀ ਹਰੀ ਅੱਜ ਪਹੁੰਚੇ ਸੀ।
ਹਾਂ, ਇੱਕ ਜਿਹੜਾ ਤੁਹਾਡੇ ਘਰ ਦੀਆਂ ਲੋਕੇਸ਼ਨ ਆ, ਮੰਨ ਲਓ ਜਿਵੇਂ ਤੁਹਾਡੇ ਚੈਨਲ ਚੱਲਦੇ ਆ ਸਾਰੇ,
ਹਾਂਜੀ ਹਾਂਜੀ
ਕਿਤੇ ਵੀ ਵੀਡੀਓ ਪਾਉਣੀ ਹੈ, ਕਿਸੇ ਕੰਧ ਤੇ ਖੜ੍ਹ ਕੇ ਪਾ ਦਿਓ ਤੇ ਡੇਲੀ ਪਾਈ ਚੱਲੋ, ਜਿਵੇਂ ਮਰਜ਼ੀ ਜਿਹੜੀ ਮਰਜ਼ੀ ਲੋਕੇਸ਼ਨ ਤੇ ਐਂ ਲੱਗਦਾ ਵੀ ਆਹ ਕੋਈ ਨਵੀਂ ਥਾਂ।
ਹਾਂਜੀ, ਸਹੀ ਗੱਲ ਆ। ਤੁਸੀਂ ਬਾਬਾ ਜੀ ਡੇਲੀ ਆ ਜਾਇਆ ਕਰੋ, ਫਿਰ ਆਪਾਂ ਤੁਹਾਡਾ ਹੀ ਵਲੌਗ ਬਣਾ ਬਣਾ ਪਾਵਾ ਕਰਾਂਗੇ।
ਸਹੀ ਗੱਲ ਹੈ।
ਹਾਂਜੀ, ਟਾਈਮ ਕੱਢ ਲਿਆ ਕਰੋ, ਕਿਉਂਕਿ ਮੈਂ ਇਕੱਲਾ ਤਾਂ ਕੀ ਪਾਵਾਂਗਾ ਵਲੌਗ, ਹਨਾ।
ਹਾਂ ਹਾਂ, ਉਹ ਤਾਂ ਹੈ। ਨਹੀਂ, ਬਹੁਤ ਸਾਰੇ ਮੁੱਦੇ ਆ ਆਪਣੇ ਸਿੱਖ ਕੌਮ ਦੇ, ਸਮਾਜ ਦੇ, ਇੰਨੇ ਮੁੱਦੇ ਆ, ਆਪਾਂ ਰੋਜ਼ ਉਹ 'ਤੇ ਗੱਲ ਕਰੀਏ ਨਾ ਡੇਲੀ, ਤੇ ਮਹੀਨੇ ਦੇ 30 ਦਿਨ ਮੁੱਕ ਜਾਣਗੇ, ਮੁੱਦੇ ਨਹੀਂ ਮੁੱਕਦੇ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ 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 ਹਾਂਜੀ। ਬਾਬਾ ਜੀ, ਇੱਕ ਨਾ ਪਿੰਡਾਂ ਦੇ ਵਿੱਚ ਆਮ ਹੀ ਨਾ, ਪਤਾ ਨਹੀਂ ਕਿਸੇ ਨੇ ਕੋਈ ਇਸ ਬਾਰੇ ਸੋਚਿਆ ਇਸ ਬਾਰੇ ਕਿ ਨਹੀਂ ਸੋਚਿਆ, ਕਿ ਆਪਣੇ ਜਥੇਦਾਰ ਸਾਹਿਬ ਨੇ ਸੋਚਿਆ ਜਾਂ ਨਹੀਂ, ਜਿਵੇਂ ਬਿਹਾਰੀ ਲੋਕ ਨੇ ਹਨਾ, ਉਹ ਸਾਈਕਲਾਂ ਤੇ ਭਾਂਡੇ ਭੁੰਡੇ ਲੱਦੀ ਫਿਰਦੇ ਹਨਾ, ਤੇ ਉਹ 300 ਰੁਪਏ ਕਿਲੋ ਵਾਲ ਵੇਚ ਲਓ, 300 ਰੁਪਏ ਕਿਲੋ ਵਾਲ ਵੇਚ ਲਓ।
ਹੂੰ ਹੂੰ
ਇਸ ਚੀਜ਼ ਨੂੰ ਮੈਂ ਬੜੀ ਨਫ਼ਰਤ ਕਰਦਾ। ਮੈਨੂੰ ਜਿੱਥੇ ਮਿਲ ਜਾਂਦੇ ਮੈਂ ਚਿੱਪ ਚੁੱਪ ਕੱਢ ਕੇ ਉਹਨਾਂ ਦੀ ਉਹਨੂੰ ਕਹਿੰਦਾ ਵੀ ਚਿੱਪ ਲੈ ਕੇ ਚਲੇ ਜਾਓ, ਨਹੀਂ ਤਾਂ ਫਿਰ ਮੈਂ ਥਾਣੇ ਜਾਊਂਗਾ ਤੁਹਾਡੇ ਤੇ ਜਾਂ ਮੈਂ ਕੋਈ ਕਾਰਵਾਈ ਕਰਾਊਂਗਾ।
ਹੂੰ।
ਇਹ ਮੇਰਾ ਸਹੀ ਆ ਕਿ ਗਲਤ ਆ ਭਲਾ?
ਉਹ ਨਾ ਤੁਸੀਂ ਸਹੀ ਹੋ।
ਹਾਂਜੀ
ਤੇ ਜਿਹੜੇ ਕੁਛ ਉਹ ਤਾਂ ਆਉਂਦੇ ਆ ਵੀ ਆਪਣੇ ਜਿਹੜੇ ਪਿੰਡਾਂ ਵਾਲੇ ਲੋਕ ਹੈ,
ਹਾਂਜੀ
ਉਹ ਨਿੱਕੀ ਜਿਹੀ ਗੱਲ ਦਾ ਲਾਲਚ ਕਰ ਲੈਂਦੇ ਆ।
ਹਾਂਜੀ
ਵਾਲਾਂ ਵੱਟੇ ਕੀ ਦਿੰਦੇ ਆ ਉਹ, ਨਿੱਕੇ ਨਿੱਕੇ ਬਿਸਕੁਟ ਜਾਂ ਕੋਈ ਭਾਂਡਾ ਦੇਤਾ, ਠੀਕ ਹੈ।
ਹਾਂਜੀ ਹਾਂਜੀ
ਤੇ ਉਹਨੇ ਕੁ ਜੋਗੇ ਤਾਂ ਵਾਹਿਗੁਰੂ ਨੇ, ਪ੍ਰਮਾਤਮਾ ਨੇ ਮਤਲਬ ਸਾਰਿਆਂ ਨੂੰ ਬਣਾਇਆ ਵੀ ਜੇ ਉਹ ਕੌਲੀ ਗਲਾਸ ਆਪਾਂ ਵੈਸੇ ਵੀ ਤੇ ਲੈ ਸਕਦੇ ਹਾਂ, ਤੇ ਜੇ ਕੋਲ ਪੈਸੇ ਨਹੀਂ ਤਾਂ ਕੋਈ ਹੋਰ ਘਰ ਦੇ ਵਿੱਚ ਕੋਈ ਲੋਹੇ ਦੀ ਚੀਜ਼ ਵੇਚ ਕੇ ਉਹਦੇ ਬਦਲੇ ਲੈ ਲਓ, ਜੇ ਲੈਣਾ ਹੀ ਆ ਤਾਂ।
ਹਾਂਜੀ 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 ਹਾਂਜੀ
ਤੇ ਇਹ ਜਿਹੜੇ ਵਾਲ ਆ, ਇਹਨਾਂ ਦਾ ਮਤਲਬ ਮਰਯਾਦਾ ਦੇ ਅਨੁਸਾਰ ਇਹਨਾਂ ਦਾ ਸੰਸਕਾਰ ਹੋਣਾ ਚਾਹੀਦਾ।
ਹਾਂਜੀ, ਸੰਸਕਾਰ ਹੋਣਾ ਚਾਹੀਦਾ, ਬਿਲਕੁਲ।
ਹਾਂ, ਤੇ ਜਿਹੜੇ ਕੋਈ ਬਲੌਗ ਦੇਖਦੇ ਆ ਜਾਂ ਤੁਹਾਡੀ ਵੀਡੀਓ ਦੇਖਣਗੇ, ਤੇ ਉਹਨਾਂ ਨੂੰ ਵੀ ਬੇਨਤੀ ਹੈ ਵੀ ਜਿਹੜੇ ਆਪਣੇ ਪਿੰਡਾਂ ਦੇ ਜਿਹੜੇ ਸਿੱਖਾਂ ਦੇ ਘਰ ਆ ਖਾਸ ਕਰਕੇ, ਕਿਉਂਕਿ ਹਰੇਕ ਦੇ ਤਾਂ ਕੇਸ ਹੀ ਨਹੀਂ ਰੱਖੇ, ਜਿਹਦੇ ਵੀ ਕੇਸ ਰੱਖੇ ਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਹੁਕਮ ਕੀਤਾ ਤੇ ਭਾਈ ਨੰਦ ਲਾਲ ਜੀ ਦੇ ਹੁਕਮਨਾਮੇ ਵੀ ਹੈ ਵੀ ਦੋਨੋਂ ਵਕਤ ਜਿਹੜੀ ਹੈ ਕੇਸਾਂ ਦੀ ਸੇਵਾ ਕਰਨੀ ਹੈ ਕੰਘੇ ਨਾਲ, ਸਵੇਰ ਵੀ ਸ਼ਾਮ ਨੂੰ ਵੀ।
ਹਾਂਜੀ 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 ਹਾਂਜੀ, ਬਿਲਕੁਲ। ਹਾਂਜੀ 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 ਹਾਂਜੀ। ਸ਼ਾਮ ਨੂੰ, ਹਾਂਜੀ
ਅੱਛਾ, ਕਈ ਵਹਿਮ ਕਰਦੇ ਇਸ ਗੱਲ ਦਾ, ਕਹਿੰਦੇ ਜੀ ਸ਼ਾਮ ਨੂੰ ਤੁਸੀਂ ਕੇਸ ਨਾ ਵਾਹੋ ਤੇ ਕਰਜ਼ਾ ਚੜ੍ਹਦਾ।
ਹਾਂਜੀ ਹਾਂਜੀ ਹਾਂਜੀ। ਸ਼ਾਮ ਨੂੰ ਆਉਣੇ ਨਹੀਂ ਚਾਹੀਦੇ ਕਹਿੰਦੇ ਆ। ਹਾਂਜੀ, ਪੁਰਾਣੀਆਂ ਕਹਾਵਤਾਂ ਉਹ।
ਗੁਰੂ ਸਾਹਿਬ ਨੇ ਕਿਹਾ ਵੀ ਦੋਨੋਂ ਵਕਤ ਮਤਲਬ ਕੇਸਾਂ ਦੀ ਕੰਘੇ ਨਾਲ ਸੇਵਾ ਕਰਨੀ ਹੈ।
ਹਾਂਜੀ, ਸਾਂਭ ਸੰਭਾਲ ਕਰਨੀ ਆ।
ਤੇ ਉਹ ਜਿਹੜੇ ਕੇਸ ਹੈ ਉਹਨਾਂ ਨੂੰ ਮੁਬਾਰਕ, ਜਦੋਂ ਮੂਏ ਮੁਬਾਰਕ ਕਿਹਾ ਜਾਂਦਾ, ਮੂਏ ਮੁਬਾਰਕ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਤੇ ਭੰਗਾਣੀ ਦਾ ਪਹਿਲਾ ਯੁੱਧ ਹੋਇਆ ਜਦੋਂ, ਤੇ ਜਿਹੜਾ ਸੀ ਨਾ ਪੀਰ ਬੁੱਧੂ ਸ਼ਾਹ,
ਹਾਂਜੀ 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 ਹਾਂਜੀ। ਠੀਕ ਹੈ ਜੀ।
ਉਹਨਾਂ ਦੇ ਬੇਟੇ ਤੇ ਉਹਨਾਂ ਦੇ ਬਹੁਤ ਸਾਰੇ ਜਿਹੜੇ ਮੁਰੀਦ ਸੀ, ਚੇਲੇ ਸੀ, ਉਹ ਭੰਗਾਣੀ ਦੇ ਯੁੱਧ ਵਿੱਚ ਸ਼ਹੀਦ ਹੋ ਗਏ ਸੀ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਇਹ ਕਿਉਂ ਹੋਏ? ਕਿਉਂਕਿ ਪਠਾਨ ਸੀ ਔਰੰਗਜ਼ੇਬ ਦੀ ਜਿਹੜੀ ਫੌਜ ਦੇ, ਉਹਨਾਂ ਨੂੰ ਪਠਾਨ ਔਰੰਗਜ਼ੇਬ ਬਾਦਸ਼ਾਹ ਨੇ ਫੌਜ ਦੇ ਵਿੱਚੋਂ ਕੱਢਤਾ ਸੀ, ਨੌਕਰੀ ਤੋਂ ਹਟਾਤਾ ਸੀ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਫਿਰ ਦਰਦਾਂ ਦੀਆਂ ਠੋਕਰਾਂ ਖਾਂਦੇ ਖਾਂਦੇ ਤੇ ਪੀਰ ਬੁੱਧੂ ਸ਼ਾਹ ਦੇ ਕੋਲੇ ਗਏ।
ਹਾਂਜੀ ਹਾਂਜੀ
ਪੀਰ ਬੁੱਧੂ ਸ਼ਾਹ ਨੇ ਫਿਰ ਗੁਰੂ ਗੋਬਿੰਦ ਸਿੰਘ ਨੂੰ ਕਿਹਾ ਵੀ ਗੁਰੂ ਜੀ, ਤੁਹਾਨੂੰ ਤਾਂ ਬੰਦਿਆਂ ਦੀ ਲੋੜ ਹੀ ਹੈ।
ਹਾਂਜੀ। ਠੀਕ ਹੈ ਜੀ।
700 ਪਠਾਨ ਸੀ ਉਹ।
ਠੀਕ ਹੈ ਜੀ।
ਉਹ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਪੀਰ ਨੇ ਕਿਹਾ ਵੀ ਮੈਂ ਜਾਮਣ ਬਣਦਾ
ਹਾਂਜੀ
ਵੀ ਮੇਰੀ ਜਾਮਣੀ ਹੈ ਤੇ ਤੁਸੀਂ ਇਹਨਾਂ ਬੰਦਿਆਂ ਨੂੰ ਰੱਖ ਲਓ।
ਹਾਂਜੀ। ਫਿਰ ਰੱਖ ਲਓ 700 ਬੰਦਾ ਹੈ ਪੂਰਾ।
ਉਹਨਾਂ ਨੇ ਦਇਆ ਕੀਤੀ, ਪੀਰ ਬੁੱਧੂ ਸ਼ਾਹ ਨੇ ਵੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰੱਖ ਲਿਆ।
ਠੀਕ ਹੈ। ਹਾਂਜੀ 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 ਹਾਂਜੀ।
ਜਦੋਂ ਯੁੱਧ ਦੀ ਤਿਆਰੀ ਹੋਈ ਤੇ ਜਿਵੇਂ ਰਾਜਨੀਤਿਕ ਬੰਦੇ ਕਰਦੇ ਆ, ਜਦੋਂ ਵੋਟਾਂ ਵੇਲੇ ਇੱਧਰ ਉੱਧਰ ਉਹ ਪਾਰਟੀਆਂ 'ਚ ਹੋ ਜਾਂਦੇ ਆ, ਐਂ ਕਰਕੇ ਔਰੰਗਜ਼ੇਬ ਨੇ ਆਖਿਆ ਵੀ ਮੇਰੀ ਫੌਜ ਦੇ ਬੰਦੇ ਆ, ਤੇ ਮਤਲਬ ਉਹਨਾਂ ਨੂੰ ਲਾਲਚ ਦੇ ਕੇ ਫੇਰ ਵਾਪਸ ਬੁਲਾ ਲਿਆ
ਅੱਛਾ ਜੀ। ਹਾਂਜੀ ਹਾਂਜੀ। ਖਿਸਕ ਗਏ। ਹਾਂਜੀ, ਉਹ ਖਿਸਕ ਗਏ ਉਦੋਂ।
ਤੇ ਉਹ ਫਿਰ ਵਾਪਸ ਚਲੇ ਗਏ।
ਠੀਕ ਹੈ ਜੀ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਧਰੋਂ ਯੁੱਧ ਦੀ ਤਿਆਰੀ ਸੀ ਤੇ ਫਿਰ ਪੀਰ ਬੁੱਧੂ ਸ਼ਾਹ ਨੂੰ ਕਿਹਾ ਵੀ ਤੂੰ ਤੇ ਜਾਮਣੀ ਦਿੱਤੀ ਸੀ ਤੇ ਤੇਰੇ ਉਹ ਬੰਦੇ ਤਾਂ ਭੱਜ ਗਏ।
ਅੱਛਾ ਜੀ। ਹਾਂਜੀ। ਭੱਜ ਗਏ।
ਫਿਰ ਯੁੱਧ ਸ਼ੁਰੂ ਹੋ ਗਿਆ ਤੇ ਪੀਰ ਬੁੱਧੂ ਸ਼ਾਹ ਫਿਰ ਆਪਦੇ ਚੇਲਿਆਂ ਨੂੰ ਨਾਲ ਲੈ ਕੇ ਤੇ ਆਪਣੇ ਪੁੱਤਰਾਂ ਨੂੰ ਨਾਲ ਲੈ ਕੇ ਤੇ ਯੁੱਧ ਦੇ ਵਿੱਚ ਲੜੇ ਸੀ, ਜਿਹਦੇ ਵਿੱਚ ਉਹ ਉਹਨਾਂ ਦੇ ਪੁੱਤਰ ਸ਼ਹੀਦ ਹੋ ਗਏ ਸੀ ਦੋ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ
ਤੇ ਜਦੋਂ ਸਾਰਾ ਮਤਲਬ ਯੁੱਧ ਸਮਾਪਤ ਹੋ ਗਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਿੱਤ ਹੋਈ, ਉਸ ਤੋਂ ਮਗਰੋਂ ਸਾਰਿਆਂ ਨੂੰ ਮਤਲਬ ਇਨਾਮ ਵੰਡਣੇ ਸੀ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਜਿਹੜੇ ਸਿੰਘ ਕੋਈ ਜ਼ਖਮੀ ਸੀ ਉਹਨਾਂ ਦਾ ਇਲਾਜ ਸੀ, ਜਿਹੜੇ ਅੱਗੇ ਹੋ ਕੇ ਲੜੇ ਸੀ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਮਤਲਬ ਕੇਸਾਂ ਨੂੰ ਕੰਘਾ ਕਰੀ ਜਾਂਦੇ ਸੀ
ਅੱਛਾ ਜੀ।
ਤੇ ਪੀਰ ਬੁੱਧੂ ਸ਼ਾਹ ਨੂੰ ਕਹਿੰਦੇ ਵੀ ਪੀਰ ਜੀ, ਤੁਸੀਂ ਬਹੁਤ ਵੱਡੀ ਕੁਰਬਾਨੀ ਕੀਤੀ, ਵੀ ਤੁਹਾਨੂੰ ਕੀ ਲੋੜ ਸੀ ਵੀ ਤੁਸੀਂ ਆਪਣੇ ਪੁੱਤਰ ਮਤਲਬ ਯੁੱਧ ਦੇ ਵਿੱਚ ਲਿਆ ਕੇ ਤੁਸੀਂ ਉਹਨਾਂ ਦੇ ਨਾਲ ਜਦ ਜੰਗ ਦੇ ਵਿੱਚ ਸ਼ਹੀਦ ਕਰਵਾ ਲਏ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਉਹ ਕਹਿੰਦੇ ਜੀ ਮੈਂ ਮਤਲਬ ਜਾਮਣ ਬਣਿਆ ਸੀ ਤੇ ਮੇਰਾ ਫਰਜ਼ ਸੀ ਔਖੇ ਵੇਲੇ ਵੀ ਉਹ ਗਦਾਰੀ ਕਰਕੇ ਮੈਂ ਨਹੀਂ ਕਰ ਸਕਦਾ ਸੀ।
ਜਾਮਣ ਬਣਿਆ ਸੀ। ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਜੀ।
ਤੇ ਉਸ ਤੋਂ ਬਾਅਦ ਕੀ ਹੋਇਆ, ਕਹਿੰਦੇ ਚਲੋ ਵੀ ਤੁਹਾਡਾ ਜੋ ਹੋ ਗਿਆ ਨੁਕਸਾਨ ਪੁੱਤਰਾਂ ਦਾ ਵੀ ਮਤਲਬ ਅਸੀਂ ਸ਼ਹੀਦਾਂ 'ਚ ਗਿਣਾਂਗੇ ਉਹਨਾਂ ਨੂੰ, ਪਰ ਤੁਹਾਨੂੰ ਦੱਸੋ ਵੀ ਤੁਹਾਨੂੰ ਕੀ ਨਾਮ ਦਈਏ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਜਿਵੇਂ ਨਾਮ ਕਿਸੇ ਨੂੰ ਵੱਖਰੇ ਵੱਖਰੇ ਦਿੱਤੇ। ਪੀਰ ਬੁੱਧੂ ਸ਼ਾਹ ਕਹਿੰਦੇ ਮਹਾਰਾਜ ਜਿਹੜਾ ਤੁਸੀਂ ਕੰਘਾ ਕਰੀ ਜਾਂਦੇ ਹੋ, ਕੰਘੇ ਦੇ ਵਿੱਚ ਜਿਹੜੇ ਕੇਸ ਅੜੇ ਸੀ ਨਾ,
ਅੱਛਾ ਜੀ। ਹਾਂਜੀ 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 ਹਾਂਜੀ।
ਪੀਰ ਬੁੱਧੂ ਸ਼ਾਹ ਕਹਿੰਦਾ ਜੀ ਆਹ ਤੁਸੀਂ ਮੂਏ ਮੁਬਾਰਕ ਦੇ ਦਿਓ, ਵੀ ਆਹ ਤੁਸੀਂ ਕੰਘਾ ਦੇ ਦਿਓ।
ਅੱਛਾ ਜੀ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੋ ਕੇਸ ਕੱਢਣ ਲੱਗੇ ਜਦੋਂ, ਉਹ ਕਹਿੰਦੇ ਜੀ, ਪੀਰ ਬੁੱਧੂ ਸ਼ਾਹ ਕਹਿੰਦਾ ਵੀ ਕੇਸ ਨਾ ਕੱਢੋ, ਇਹ ਵੀ ਮੈਨੂੰ ਵਿੱਚ ਹੀ ਦੇ ਦਿਓ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਉਹ ਨਾਲ ਲੈ ਕੇ ਸਾਂਭ ਕੇ ਤੇ ਫਿਰ ਜਦੋਂ ਘਰੇ ਗਿਆ ਤੇ ਉਹਦੇ ਘਰ ਵਾਲੀ ਤੇ ਅੱਗੇ ਪਰਿਵਾਰ, ਉਹ ਕਹਿੰਦੇ ਵੀ ਤੂੰ ਮਤਲਬ ਜੋ ਦੱਸਿਆ ਵੀ ਇਸ ਤਰ੍ਹਾਂ ਸ਼ਹੀਦੀਆਂ ਹੋ ਗਈਆਂ, ਤੇ ਉਹਨਾਂ ਨੂੰ ਇੱਕ ਵਾਰੀ ਤੇ ਲੱਗਿਆ ਵੀ ਐਵੇਂ ਆਪਾਂ ਨੂੰ ਕੀ ਲੋੜ ਸੀ ਕਿਸੇ ਦੀ ਗੱਲ 'ਚ ਪੈਣ ਨੂੰ, ਪਰ ਜੇ ਹੋ ਵੀ ਗਿਆ ਤੇ ਤੈਨੂੰ ਮਿਲਿਆ ਕੀ?
ਹਾਂਜੀ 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 ਹਾਂਜੀ। ਇੱਕ ਤਰ੍ਹਾਂ ਦਾ ਡਰਦਾ ਹੀ ਅਗਲਾ। ਹਾਂਜੀ ਹਾਂਜੀ ਹਾਂਜੀ। ਮਿਲਿਆ ਕੀ?
ਉਹਨੇ ਫਿਰ ਉਹ ਬੜੇ ਰੁਮਾਲ ਦੇ ਵਿੱਚ ਲਪੇਟ ਕੇ ਉਹਨੇ ਆਖਿਆ ਵੀ ਮੈਨੂੰ ਆਹ ਦਿੱਤਾ ਗੁਰੂ ਗੋਬਿੰਦ ਸਿੰਘ ਨੇ, ਮਤਲਬ ਆਹ ਦੇਖੋ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕੰਘਾ ਹੈ ਤੇ ਇਹਦੇ ਵਿੱਚ ਉਹਨਾਂ ਦੇ ਸੀਸ ਦੇ ਕੇਸ ਹੈ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਮਤਲਬ ਐਡੀ ਮਹਾਨਤਾ ਹੈ, ਮੇਰੇ ਯਾਦ ਆ ਗਈ ਤੁਸੀਂ ਕੇਸਾਂ ਦੀ ਗੱਲ ਕੀਤੀ ਵੀ ਕੇਸਾਂ ਦੀ ਐਡੀ ਮਹਾਨਤਾ ਹੈ।
ਮਾਨਤਾ, ਹਾਂਜੀ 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 ਹਾਂਜੀ
ਇਹਨੂੰ ਮਤਲਬ ਉਹਨਾਂ ਲੋਕਾਂ ਨੂੰ ਭਾਂਡੇ ਵੇਚਣ ਵਾਲਿਆਂ ਨੂੰ ਉਹਨਾਂ ਨੂੰ ਨਾ ਦਿਓ, ਇਹਦਾ ਸੰਸਕਾਰ ਕਰੋ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਹੂੰ
ਕਿਉਂਕਿ ਆਮ ਹੀ ਮੈਂ ਦੇਖਦਾ ਰਹਿੰਦਾ ਜਾਂਦਾ, ਇਹ ਵਾਲ ਵੇਚ ਲਓ, ਵਾਲ ਵੇਚ ਲਓ, ਕਿਉਂਕਿ ਨਵੇਂ ਮੁੰਡੇ ਛੋਟੇ ਆ ਜਿਹੜੇ ਵਿਚਾਰੇ, ਕਈ ਵਾਰੀ ਹੋ ਜਾਂਦਾ ਵੀ ਜੂੜਾ ਕਟਾ ਦਿੰਦੇ ਆ ਹਨਾ, ਇੱਕ ਲਾਲਚ ਦੇ ਰਹੇ ਆ ਜਿਵੇਂ 300 ਰੁਪਏ ਕਿੱਲੋ, 300 ਰੁਪਏ ਕਿੱਲੋ ਹਨਾ, ਇਹ ਵੀ ਹੈ ਤਾਂ ਗਲਤ ਆ ਨਾ ਜੀ।
ਹੂੰ ਹੂੰ ਹਾਂ, ਨਹੀਂ ਉਹ 300 ਰੁਪਏ ਕਿੱਲੋ ਵਾਲੀ ਗੱਲ, 300 ਤਾਂ ਬਣਨਾ ਬਹੁਤ ਔਖਾ, ਕਿੱਲੋ ਦਾ ਕੇਸ ਹੁੰਦੇ ਹੀ ਨਹੀਂ, ਇਹ ਤਾਂ 50 ਗ੍ਰਾਮ 100 ਗ੍ਰਾਮ, ਤੇ ਬਾਕੀ ਕੇਸਾਂ ਨੂੰ ਤਾਂ ਫਿਰ ਕੇਸਾਂ ਨੂੰ ਵੱਟਿਆਂ ਦੇ ਬਰਾਬਰ ਤੇ ਤੋਲਣਾ ਹੀ ਗੁਨਾਹ ਹੈ।
ਹੁੰਦੇ ਹੀ ਨਹੀਂ। ਹਾਂਜੀ ਹਾਂਜੀ। ਬਣਦਾ ਕੀ ਇਹਦੇ ਨਾਲ? ਕੁਛ ਨਹੀਂ ਬਣਦਾ ਜੀ। ਬਿਲਕੁਲ ਜੀ, ਬਿਲਕੁਲ।
ਇਹ ਸਿੱਖੀ ਹੈ, ਇਹਨੂੰ ਆਪਾਂ ਵੱਟਿਆਂ ਦੇ ਪੱਥਰਾਂ ਦੇ ਵੱਟਿਆਂ ਦੇ ਬਰਾਬਰ ਥੋੜ੍ਹੀ ਆਪਾਂ ਇਹਨੂੰ ਇਹਦਾ ਮੁੱਲ ਪਾ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ। ਠੀਕ ਆ ਜੀ।
ਇਹਦੀ ਤਾਂ ਕੀਮਤ ਹੀ ਕੋਈ ਨਹੀਂ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂ
ਹਾਂ, ਇਹ ਤੁਸੀਂ ਦੇਖ ਰਹੇ ਹੋ ਜੀ, ਸੁਣ ਰਹੇ ਹੋ ਵਿਚਾਰ ਬਾਬਾ ਜੀ ਹੋਰਾਂ ਦੇ, ਜਿਵੇਂ ਕਿ ਪਿੰਡਾਂ ਦੇ ਵਿੱਚ ਭਾਂਡੇ ਵਾਲੇ ਤੁਰੇ ਫਿਰਦੇ ਆ, ਉਹਨਾਂ ਨੂੰ ਕੇਸ ਨਾ ਦਿਆ ਕਰੋ, ਸੰਸਕਾਰ ਕਰਦਿਆ ਕਰੋ, ਉਹ ਵਧੀਆ। ਠੀਕ ਆ ਨਾ ਬਾਬਾ ਜੀ?
ਹਾਂਜੀ ਹਾਂਜੀ।
ਹਾਂਜੀ,
ਸੋ ਬੜਾ ਚੰਗਾ ਲੱਗਿਆ ਸਾਨੂੰ ਵੀ, ਵਧੀਆ।
ਠੀਕ ਆ ਜੀ। ਤੇ ਇੱਧਰ ਵਿਖਾਉਣੇ ਜੀ।
ਹਾਂ, ਆਪਣੀ ਗੁੜੀਆ ਅਨਮੋਲ।
ਲਓ ਜੀ, ਇੱਧਰ ਜਿਹੜੀਆਂ ਫੋਟੋਆਂ ਫੋਟੋਆਂ ਨਾ ਉਹ ਦਿਖਾਈ ਜਾਂਦੇ ਆ ਬਾਬਾ ਜੀ ਹੋਰੀ। ਠੀਕ ਹੈ, ਅਨਮੋਲ ਆ ਤੇ ਉਹ ਵਿਪਨਜੋਤ ਹੋ ਗਈ ਤੇ ਭੈਣ ਜੀ ਹੋਰੀ ਹੋ ਗਏ ਹਨਾ।
ਅੱਛਾ, ਇਹ ਆਪਣੇ ਬੱਚਿਆਂ ਦੇ
ਆ ਛੋਟੀਆਂ ਫੋਟੋਆਂ ਦੇਖੋ ਜੀ, ਵਿਪਨਜੋਤ ਤੇ ਪ੍ਰਭਜੋਤ ਦੀਆਂ।
ਨਿੱਕੇ ਹੁੰਦੇ ਪੁਰਾਣੀਆਂ ਯਾਦਾਂ ਹੈ।
ਹਾਂਜੀ ਹਾਂਜੀ ਹਾਂਜੀ। ਤਾਂ ਅੱਜ ਅਸੀਂ ਵੀ ਪੂਰੇ ਭਾਗਾਂ ਵਾਲੇ ਆਂ ਜੇ ਬਾਬਾ ਜੀ ਹੋਰੀ ਆਪਣੇ ਘਰੇ ਆਏ ਆ ਪਰਿਵਾਰ ਸਮੇਤ ਹਨਾ ਜੀ। ਠੀਕ ਆ ਬਾਬਾ ਜੀ?
ਹਾਂਜੀ, ਚਲੋ ਇਸ ਤਰ੍ਹਾਂ ਵੀ ਪਿਆਰ ਬਣਿਆ ਰਹਿੰਦਾ ਹੈ।
ਹਾਂਜੀ ਹਾਂਜੀ, ਪਿਆਰ ਬਣਾ ਰਹਿੰਦਾ ਜੀ।
ਤੇ ਬਾਕੀ ਜਿਹੜੇ ਆਪਣੇ ਅੱਗੇ ਬੱਚੇ ਆ, ਇਹਨਾਂ ਨੂੰ ਆਪਾਂ ਜਦੋਂ ਦੱਸਦੇ ਹਾਂ ਵੀ ਆਪਣੇ ਭਾਈ ਜਾਣਾ ਆਉਣਾ, ਕੋਈ ਰਿਸ਼ਤੇਦਾਰੀਆਂ, ਫਿਰ ਇਹ ਅੱਗੇ ਵਰਤਦੇ ਆ।
ਹਾਂਜੀ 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 ਹਾਂਜੀ।
ਜੇ ਆਪਾਂ ਬੱਚਿਆਂ ਨੂੰ ਦੱਸੀਏ ਨਾ,
ਚਲੋ ਆਪਾਂ ਗੱਡੀ ਨਵੀਂ ਲਈ ਸੀ, ਗੱਡੀ ਦੇ ਬਹਾਨੇ ਹੀ ਆ ਗਏ ਸਾਰੇ ਜਣੇ ਹਨਾ ਜੀ, ਸਾਰੇ ਜਣੇ ਆ ਗਏ, ਦਰਸ਼ਨ ਮੇਲੇ ਹੋ ਗਏ ਹਨਾ।
ਗੱਡੀ ਦੇ ਬਹਾਨੇ ਹੋਵੇ, ਹੈ ਨਾ, ਸਹੀ ਗੱਲ ਆ।
ਤਾਂ ਵਾਹਿਗੁਰੂ ਗੱਡੀ ਤੇ ਮਿਹਰ ਭਰਿਆ ਹੱਥ ਰੱਖੇ ਹਨਾ ਜੀ।
ਹਾਂ, ਅਸੀਂ ਹਰਿਆਣੇ ਬੰਨੀ ਗਏ, ਉੱਥੋਂ ਦਾ ਹੁਣ ਹੈੱਡ ਗ੍ਰੰਥੀ ਅੰਗਰੇਜ਼ ਸਿੰਘ, ਉਹਨਾਂ ਨੇ ਰਿਸ਼ਤੇਦਾਰਾਂ ਵਾਂਗੂ ਮਤਲਬ ਪੂਰਾ ਮਾਣ ਸਨਮਾਨ ਕੀਤਾ।
ਅੱਛਾ ਜੀ। ਹਾਂਜੀ ਹਾਂਜੀ। ਹਾਂਜੀ, ਬਿਲਕੁਲ ਜੀ।
ਤੇ ਇਹ ਜਿਨ੍ਹਾਂ ਨੂੰ ਚਾਅ ਹੁੰਦਾ ਉੱਥੇ ਆਇਆ ਜਾਂਦਾ ਹੈ ਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਤੇ ਜਿੱਥੇ ਕਿਸੇ ਨੇ ਚਾਅ ਨਹੀਂ ਕਰਨਾ ਉੱਥੇ ਫਿਰ ਜਾਇਆ ਵੀ ਨਹੀਂ ਜਾਂਦਾ।
ਹਾਂਜੀ, ਨਹੀਂ ਸਾਨੂੰ ਤਾਂ ਬੜਾ ਚਾਅ ਚੜਿਆ ਜੀ।
ਹਾਂ,
ਅਸੀਂ ਤਾਂ ਵੇਖ ਲਓ ਆਉਂਦੇ ਹਨਾ, ਅਨਮੋਲ ਘਰੇ ਰਹਿ ਗਈ, ਉਹਨੂੰ ਵੀ ਸੱਦਿਆ ਵੀ ਚੱਲ ਅਨਮੋਲ ਨੂੰ ਲੈ ਕੇ ਕਿਉਂ ਨਹੀਂ ਆਏ, ਇਹੀ ਕਹਿਣਾ ਯਾਰ ਸਾਰਿਆਂ ਨੇ।
ਸਹੀ ਗੱਲ ਹੈ। ਆ ਚੱਲੀ ਜਾਂਦਾ।
ਹਾਂਜੀ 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 ਹਾਂਜੀ
ਹਾਂ, ਵਲੌਗ ਬਣੀ ਜਾਂਦਾ। ਇੱਕ ਇਹ ਯਾਦਗਾਰ ਰਹਿ ਜਾਂਦੀ ਹੈ, ਹਨਾ।
ਹਾਂਜੀ, ਬਿਲਕੁਲ ਜੀ, ਕਿਉਂਕਿ ਯਾਦ ਹਾਂਜੀ
ਜ਼ਿੰਦਗੀ ਦੇ ਜਿਹੜੇ ਸੋਹਣੇ ਪਲ ਹੁੰਦੇ ਆ ਨਾ, ਉਹਨੂੰ ਸਮੇਂ ਨੂੰ ਆਪਾਂ ਰੋਕ ਨਹੀਂ ਸਕਦੇ, ਫੜ ਨਹੀਂ ਸਕਦੇ, ਪਰ ਇਹਨੂੰ ਕੈਮਰੇ 'ਚ ਕੈਦ ਕਰ ਲੈਂਦੇ ਆ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ, ਕੈਦ ਕਰ ਲੈਂਦੇ। ਹਾਂਜੀ, ਇਹ ਤਾਂ ਬੰਨੀ ਜਾਂਦੀ ਸਾਰੀ ਹੈ ਨਾ।
ਕੈਦ ਕੀਤਾ ਜਾ ਸਕਦਾ ਇਹਨੂੰ, ਹਾਂ, ਨਹੀਂ ਤਾਂ ਜਿਹੜਾ ਸਮਾਂ ਲੰਘ ਜਾਊਗਾ, ਆਪਾਂ ਹੁਣ 5-10 ਮਿੰਟਾਂ ਨੂੰ ਵਾਪਸ ਹੋ ਜਾਂਗੇ, ਪਰ ਉਹ ਜਿਹੜੇ
ਹਾਂਜੀ, ਉਹ ਜਿਵੇਂ ਖਬਰਾਂ 'ਚ ਸੁਣਦੇ ਨਾ ਰਾਤ ਨੂੰ ਕੋਈ ਉਹ ਜਿਵੇਂ ਚੋਰੀ ਚਾਰੀ ਕਰਦੇ, ਕਹਿੰਦੇ ਵੀ ਆ ਰਾਤ ਨੂੰ CCTV ਕੈਮਰੇ 'ਚ ਕੈਦ ਹੋ ਗਏ ਹਨਾ, ਉਹ ਗੱਲ ਹੋਣੀ ਹੈ।
ਕੈਦ ਹੋ ਗਿਆ। ਇਹ ਜਿਹੜਾ ਕੋਈ ਵੀ ਖੁਸ਼ੀਆਂ ਦਾ ਸਮਾਂ ਹੈ, ਕੋਈ ਯਾਦਗਾਰੀ ਪਲ ਹੈ, ਉਹਨੂੰ ਆਪਾਂ ਕੈਮਰੇ 'ਚ ਕੈਦ ਕਰਕੇ ਆਪਣੇ ਕੋਲ ਰੱਖ ਸਕਦੇ ਹਾਂ, ਪਰ ਸਮੇਂ ਨੂੰ ਫੜਿਆ ਨਹੀਂ ਜਾ ਸਕਦਾ, ਹੈ ਨਾ।
ਹਾਂਜੀ ਹਾਂਜੀ, ਰੱਖ ਸਕਦੇ ਜੀ। ਹਾਂਜੀ ਹਾਂਜੀ, ਚਲੋ ਜੀ, ਧੰਨਵਾਦ ਜੀ।
ਹਾਂਜੀ, ਸਾਰਿਆਂ ਦਾ ਧੰਨਵਾਦ।
ਹਾਂਜੀ,
ਬਾਕੀ ਇਹਨਾਂ ਦਾ ਜਿਹੜਾ ਚੈਨਲ ਹੈਗਾ ਆਪਣਾ ਚੈਨਲ NEWS LAMBI ਤੇ ਜੋਤ ਡੇਅਰੀ ਫਾਰਮ, ਹਾਂ, ਉਹਨਾਂ ਸਾਰੇ ਚੈਨਲ ਇਹਨਾਂ ਦੇ ਚੱਲਦੇ ਆ।
NEWS LAMBI ਆਪਣਾ। ਹਾਂਜੀ ਹਾਂਜੀ ਹਾਂਜੀ, ਡੇਅਰੀ ਫਾਰਮ, ਹਾਂ, ਪਸ਼ੂਆਂ ਦੀਆਂ ਵੀਡੀਓ ਹੁੰਦੇ ਤੇ ਆਉਂਦੀ ਆ। ਹਾਂਜੀ ਹਾਂਜੀ,
ਤੇ ਜਿਹੜੇ ਸਾਡੇ ਨਾਲ ਜੁੜੇ ਆ ਉਹ ਇਹਨਾਂ ਦੇ ਚੈਨਲ ਨੂੰ ਵੀ ਫੋਲੋ ਕਰਕੇ ਤੇ ਇਹਨਾਂ ਦੇ ਨਾਲ ਜੁੜੋ, ਕਿਉਂਕਿ ਬੜੀ ਜਾਣਕਾਰੀ ਇਹ ਦਿੰਦੇ ਆ, ਕਿਸਾਨੀ ਬਾਰੇ ਆ, ਪਸ਼ੂਆਂ ਬਾਰੇ ਆ, ਟਰੈਕਟਰਾਂ ਬਾਰੇ ਆ, ਜਾਂ ਹੋਰ ਦੁਨਿਆਵੀ ਕੋਈ ਗੱਲਾਂ ਬਾਤਾਂ ਖਬਰਾਂ ਹੈਗੀਆਂ, ਉਹ ਸਾਰੀ ਜਾਣਕਾਰੀ ਤੁਹਾਨੂੰ ਇਹ 'ਤੇ ਮਿਲਦੀ ਆ।
ਸਹੀ ਹੈ, ਬਿਲਕੁਲ ਜੀ, ਸਹੀ ਹੈ ਜੀ। ਹਾਂਜੀ, ਬਸ ਜਿੰਨੀ ਕੁ ਨੌਲੇਜ ਆ ਮਿਹਨਤ ਕਰਦੇ ਰਹੀਦਾ ਜੀ। ਹਾਂਜੀ, ਤੁਹਾਡੇ ਪ੍ਰੋਗਰਾਮ ਵੀ ਆਪਾਂ ਲਾਈਵ ਕਰਦੇ ਰਹਿੰਦੇ ਹਾਂ, ਤਾਂ ਤੁਸੀਂ ਦੇਖਿਓ ਜੀ ਬਾਬਾ ਜੀ ਹੋਰਾਂ ਦੇ ਲਾਈਵ ਪ੍ਰੋਗਰਾਮ ਬਨ ਵਾਲਾ TV ਤੇ ਵੀ ਚੱਲਦੇ ਹੁੰਦੇ ਲਾਈਵ, NEWS LAMBI ਤੇ ਵੀ ਲਾਈਵ ਚੱਲਦੇ ਆ।
ਹਾਂਜੀ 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 ਹਾਂਜੀ
ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਗੁਰਬਾਣੀ ਦੇ ਪ੍ਰੋਗਰਾਮ ਬਹੁਤ ਵਧੀਆ ਹੁੰਦੇ ਆ, ਸ਼ੇਅਰ ਕਰਿਆ ਕਰੋ।
ਹਾਂਜੀ ਹਾਂਜੀ।
ਇਹ ਸੀ ਆਪਣਾ ਛੋਟਾ ਜਿਹਾ ਬਲੌਗ, ਤਾਂ ਅੱਗੇ ਆਪਾਂ ਤੁਹਾਨੂੰ ਹੋਰ ਦਿਖਾਉਣੇ ਆ ਜਦੋਂ ਬਾਬਾ ਜੀ ਹਰੇ ਜਾਣਗੇ।
ਹਾਂ ਹਾਂ, ਕੋਈ ਨਹੀਂ, ਇਹਨਾਂ ਦੇ ਕਰਮਾਂ ਦੇ
ਲਓ ਜੀ, ਹੁਣ ਬਾਬਾ ਜੀ ਹਰੀ ਚੱਲੇ ਸੀ ਆਪਣੇ ਪਿੰਡ, ਤੇ ਸਾਡੇ ਕੋਲੇ ਲਾ ਚੱਲੇ ਆ ਘੰਟਾ, ਹਨਾ ਜੀ, ਘੰਟਾ ਲੱਗ ਚੱਲਿਆ ਹੋਣਾ, ਜ਼ਿਆਦਾ ਹੋ ਗਿਆ ਜੀ।
ਨਹੀਂ ਜ਼ਿਆਦਾ ਹੋ ਗਿਆ।
ਠੀਕ ਆ। ਹਾਂ ਜੀ, ਹੋਂਡਾ ਅਮੇਜ਼।
ਹਾਂਜੀ,
ਹਾਂਜੀ, ਹੋਂਡਾ ਅਮੇਜ਼ ਆ ਗੱਡੀ। ਕਰਿਓ ਵੀਡੀਓ ਨੂੰ ਸ਼ੇਅਰ ਤੇ ਬਾਬਾ ਜੀ ਦੀ ਗੱਡੀ ਨੂੰ ਦਿਓ ਵਧਾਈਆਂ ਸਾਰੇ ਜਣੇ। ਇਹ ਦਿਨੇ ਕਲਰ ਹੋਰ ਹੋ ਜਾਂਦਾ ਤੇ ਰਾਤ ਨੂੰ ਹੋਰ ਹੋ ਜਾਂਦਾ ਹਨਾ ਜੀ, ਥੋੜਾ ਥੋੜਾ ਲਾਈਟ ਦਾ ਫਰਕ ਪੈਂਦਾ ਹਨਾ।
ਇਹ ਹੈਗਾ ਜੀ ਬਰਾਊਨ ਗੋਲਡ, ਵਿੱਚ ਜਿਵੇਂ ਗੋਲਡਨ ਦੇ ਇਹ ਰੇਤਾ ਤਾਂ ਥੋੜ੍ਹਾ ਜਿਹਾ ਦਿਸਦਾ, ਬਾਕੀ ਹਨੇਰੀ ਵੀ ਚੱਲਦੀ ਹੈ ਨਾ।
ਬਰਾਊਨ ਗੋਲਡ ਕੁਛ,
ਇਸ ਵੇਲੇ ਇਹ ਬਲੈਕ ਲੱਗਦੀ ਹੈ।
ਹਾਂਜੀ, ਇਸ ਵੇਲੇ ਬਲੈਕ, ਕੁਛ ਤਾਂ ਰੇਤਾ ਫਿਰ ਇੱਧਰੋਂ ਆਪਣੇ ਪਰੜੀ ਜਦੋਂ ਪੈ ਗਿਆ ਨਾ।
ਹਾਂ, ਆਪਣੇ ਖੇਤਾਂ 'ਚ ਵੀ ਹੋ ਜਾਂਦਾ।
ਕਵਰ ਤਾਂ ਲਾਜ਼ਮੀ ਚਾਹੀਦਾ, ਭਾਵੇਂ ਕਿੰਨਾ ਮਰਜ਼ੀ ਸ਼ੈੱਡ ਥੱਲੇ ਗੱਡੀ ਹੋਵੇ, ਕਵਰ ਲਾਜ਼ਮੀ। ਕਵਰ ਤਾਂ ਚਾਹੀਦਾ ਫਿਰ ਸਫਾਈ ਬੁਨਿਆਦ ਬਣ ਜਾਂਦੀ।
ਚੱਲ ਗਿਆ ਜੀ, ਚਲੋ ਠੀਕ ਹੈ ਜੀ, ਬਹੁਤ ਧੰਨਵਾਦ।
ਹਨੇਰੇ ਨਾਲ ਵੱਜ ਵੀ ਨਹੀਂ ਸਕਦੀ।
ਠੀਕ ਆ ਜੀ,
ਵਾਹਿਗੁਰੂ ਵਾਹਿਗੁਰੂ।
ਠੀਕ ਹੈ ਜੀ।
ਅੱਛਾ, ਬਣਾਉਣਗੇ ਵੀਡੀਓ।
ਹਾਂਜੀ।
ਚੜਾ ਲਓ ਜੀ ਸਰ।
ਹਾਂਜੀ, ਹਾਂਜੀ।
ਲਓ ਜੀ, ਵਲੌਗ ਆਪਣਾ ਐਂਡ ਤੇ ਆ। ਤੁਹਾਨੂੰ ਆਪਾਂ ਦਿਖਾਤੀ ਬਾਬਾ ਜੀ ਦੀ ਨਵੀਂ ਗੱਡੀ, ਨਾਲੇ ਬਾਬਾ ਜੀ ਨਾਲ ਵਿਚਾਰ ਵਟਾਂਦਰੇ ਹੋਏ ਕੇਸਾਂ ਬਾਰੇ। ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਿਓ।